ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨੀ ਹਰਪ੍ਰੀਤ ਸਿੰਘ ਵੱਲੋਂ ਕੱਲ੍ਹ ਪੰਥ ਨੂੰ ਇੱਕ ਮਿਹਣਾ ਮਾਰਿਆ ਗਿਆ ਦੋਸਤੋ। ਉਹ ਮਿਹਣਾ ਕੀ ਮਾਰਿਆ ਗਿਆਗਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਗਿਆਨੀ ਹਰਪ੍ਰੀਤ ਸਿੰਘ ਦੋ ਦਸੰਬਰ ਦੇ ਜਿਹੜੇ ਹੁਕਮਨਾਮੇ ਨੇ, ਉਹਨਾਂ ਦੇ ਵਿੱਚ ਉਹਨਾਂ ਨੇ ਵਿਸ਼ੇਸ਼ ਭੂਮਿਕਾ ਨਿਭਾਈ ਸੀਗੀ, ਉਹਦੇ ਬਾਰੇ ਗੱਲਬਾਤ ਕਰਾਂਗੇ। ਉਹਦੇ ਕਾਰਨ ਕਰਕੇ ਹੀ ਉਹਨਾਂ ਨੇ ਇੱਕ ਪੰਥ ਨੂੰ ਮਿਹਣਾ ਮਾਰਿਆਗਾ। ਉਹ ਕੀ ਮਿਹਣਾਗਾ ਤੇ ਉਹਦੀ ਕੀ ਮਹੱਤਤਾ ਗੀ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਭ ਤੋਂ ਪਹਿਲਾਂ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਦੋ ਹਜ਼ਾਰ ਪੱਚੀ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਸਰਬੱਤ ਦਾ ਭਲਾ ਕਰੇ, ਚੜ੍ਹਦੀਆਂ ਕਲਾ ਬਖਸ਼ੇ। ਹਰਪ੍ਰੀਤ ਸਿੰਘ ਵੱਲੋਂ ਪੰਥ ਨੂੰ ਇੱਕ ਮਿਹਣਾ ਮਾਰਿਆ ਗਿਆਗਾ। ਉਹ ਮਿਹਣਾ ਕੀ ਮਾਰਿਆ ਗਿਆਗਾ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਗਿਆਨੀ ਹਰਪ੍ਰੀਤ ਸਿੰਘ ਦੋ ਦਸੰਬਰ ਦੇ ਜਿਹੜੇ ਹੁਕਮਨਾਮੇ ਸੀਗੇ, ਉਹਨਾਂ ਦੇ ਵਿੱਚ ਸ਼ਾਮਲ ਸੀਗੇ ਤੇ ਉਹਨਾਂ ਨੂੰ ਆਪਾਂ ਨੂੰ ਪਤਾ ਹੈਗਾ ਕਿ ਕਿਸ ਤਰ੍ਹਾਂ ਟਾਰਗੇਟ ਕੀਤਾ ਗਿਆਗਾ, ਤੇ ਉਹਨਾਂ ਨੇ ਉਸੇ ਸੰਦਰਭ ਦੇ ਵਿੱਚ ਇੱਕ ਜਿਹੜਾ ਪੰਥ ਨੂੰ ਮਿਹਣਾ ਮਾਰਿਆ ਕੱਲ੍ਹ। ਉਹਨਾਂ ਨੇ ਇਹ ਕਿਹਾਗਾ, ਪੂਰਾ ਦੁਖੀ ਹਿਰਦੇ ਦੇ ਨਾਲ ਉਹਨਾਂ ਨੇ ਆਪਣੀ ਜਿਹੜੀ ਭਾਵਨਾ ਜ਼ਾਹਰ ਕੀਤੀ ਆ। ਉਹਨਾਂ ਨੇ ਕਿਹਾਗਾ ਕਿ ਜਿਹੜੇ ਲੋਕਾਂ ਵੱਲੋਂ ਜਾਂ ਪੰਥ ਵੱਲੋਂ, ਉਹ ਕਹਿੰਦੇ ਹਮੇਸ਼ਾ ਇਹ ਕਿਹਾ ਜਾਂਦਾ ਸੀਗਾ ਕਿ ਅਕਾਲੀ ਫੂਲਾ ਸਿੰਘ ਵਾਂਗੂ ਕੋਈ ਜਥੇਦਾਰ ਸਾਹਿਬਾਨ ਕਿਉਂ ਕੰਮ ਨਹੀਂ ਕਰਦੇ, ਕਿਉਂ ਕੋਈ ਅਕਾਲੀ ਫੂਲਾ ਸਿੰਘ ਨਹੀਂ ਬਣਦਾ। ਉਹ ਕਹਿੰਦਾ ਜਦੋਂ ਅਸੀਂ ਅਕਾਲੀ ਫੂਲਾ ਸਿੰਘ ਬਣਨ ਦੀ ਕੋਸ਼ਿਸ਼ ਕੀਤੀ ਤਾਂ ਸਾਨੂੰ ਟਾਰਗੇਟ ਕੀਤਾ ਗਿਆ ਤੇ ਸਾਨੂੰ ਅੱਜ ਮੈਨੂੰ ਉਹਦੀ ਸਜ਼ਾ ਭੁਗਤਣੀ ਪੈ ਰਹੀ ਹੈ। ਉਹਨਾਂ ਨੇ ਪੰਥ ਨੂੰ ਅਪੀਲ ਕੀਤੀ ਕਿ ਹੁਣ ਪੰਥ ਸਾਡੀ ਮਦਦ ਕਰੇ। ਦੋਸਤੋ, ਇਹ ਇੱਕ ਐਸਾ ਆਪਾਂ ਕਹਿ ਸਕਦੇ ਹਾਂ ਦੁਖਦਾਈ ਪੱਖ ਹੈਗਾ ਕਿ ਜਥੇਦਾਰ ਸਾਹਿਬਾਨ ਜਿਨ੍ਹਾਂ ਨੇ ਇੰਨਾ ਵੱਡਾ ਫੈਸਲਾ ਕੀਤਾ, ਜਿਹਦੇ ਨਾਲ ਅਕਾਲ ਤਖਤ ਸਾਹਿਬ ਦੀ ਆਪਾਂ ਕਹਿ ਸਕਦੇ ਹਾਂ ਜਿਹੜੀ ਰੁਤਬਾ ਸੀਗਾ ਉਹ ਬਹਾਲ ਹੋਇਆ ਸੀਗਾ। ਲੋਕਾਂ ਨੇ ਸਭ ਨੇ ਗੱਲਾਂ ਕੀਤੀਆਂ ਸੀਗੀਆਂ। ਮੈਂ ਖੁਦ ਵੀ ਵੀਡੀਓ ਪਾਈ ਸੀ ਕਿ ਅਕਾਲ ਤਖਤ ਸਾਹਿਬ ਤੇ ਇਹ ਜਿਹੜੇ ਹੁਕਮਨਾਮੇ ਨੇ, ਇਹਨਾਂ ਨੇ ਅਕਾਲੀ ਫੂਲਾ ਸਿੰਘ ਦੀ ਯਾਦ ਤਾਜ਼ਾ ਕਰਾ ਦਿੱਤੀ ਆ। ਅਕਾਲੀ ਫੂਲਾ ਸਿੰਘ ਬਣਿਆ ਤਾਂ ਨਹੀਂ ਜਾ ਸਕਦਾ, ਪਰ ਉਹਨਾਂ ਨੇ ਅਕਾਲੀ ਫੂਲਾ ਸਿੰਘ ਵਾਂਗ ਹੀ ਫੈਸਲੇ ਕੀਤੇ ਤੇ ਅਕਾਲੀ ਫੂਲਾ ਸਿੰਘ ਨੂੰ ਲੋਕਾਂ ਨੇ ਯਾਦ ਕੀਤਾ। ਲੇਕਿਨ ਅਫਸੋਸ ਅਕਾਲੀ ਲੀਡਰਸ਼ਿਪ ਵੱਲੋਂ, ਖਾਸ ਤੌਰ ਤੇ ਸੁਖਬੀਰ ਬਾਦਲ ਤੇ ਸੁਖਬੀਰ ਬਾਦਲ ਦੇ ਸਾਥੀਆਂ ਵੱਲੋਂ ਜਿਸ ਤਰ੍ਹਾਂ ਅੱਧਾ ਹੁਕਮਨਾਮਾ ਮੰਨਿਆ ਗਿਆ, ਜਿੰਨਾ ਉਹਨਾਂ ਨੂੰ ਸੂਟ ਕਰਦਾ ਸੀਗਾ, ਔਰ ਜਿਹੜਾ ਉਹਨਾਂ ਨੂੰ ਸੂਟ ਨਹੀਂ ਕਰਦਾ ਸੀਗਾ ਉਹ ਹੁਕਮਨਾਮਾ ਉਹਨਾਂ ਨੇ ਨਹੀਂ ਮੰਨਿਆ। ਜਿਸ ਦਿਨ ਨਰਾਇਣ ਸਿੰਘ ਚੌੜਾ ਵੱਲੋਂ ਉਹਨਾਂ ਦੇ ਉੱਪਰ ਹਮਲਾ ਹੋਇਆ, ਉਸ ਤੋਂ ਬਾਅਦ ਕੁਝ ਤਾਂ ਕੱਚ ਕਚੋਲਾ ਇਹ ਪੈ ਗਿਆ। ਉਸ ਤੋਂ ਬਾਅਦ ਉਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੰਥ ਚੋਂ ਸੇਕਣ ਵਾਲਾ ਮਤਾ ਲਿਆਂਦਾ ਗਿਆ, ਜਿਹੜਾ ਕਿ ਕੱਲ ਉਹਨੂੰ ਤਾਂ ਰੱਦ ਕਰਤਾ, ਲੇਕਿਨ ਗਿਆਨੀ ਹਰਪ੍ਰੀਤ ਸਿੰਘ ਤੇ ਇੱਕ ਮਹੀਨੇ ਦਾ ਜਿਹੜਾ ਸਮਾਂ ਵਧਾ ਦਿੱਤਾ, ਉਹਦੇ ਲਈ ਗਿਆਨੀ ਹਰਪ੍ਰੀਤ ਸਿੰਘ ਨੇ ਕੱਲ ਬਹੁਤ ਸਖਤ ਜਿਹੜੀ ਪ੍ਰਤੀਕਿਰਿਆ ਦਿੱਤੀ ਆ ਕਿ ਇਹਨਾਂ ਨੇ ਕੋਸ਼ਿਸ਼ ਕੀਤੀ ਆ ਕਿ ਮੈਨੂੰ ਨਾ ਮਰਿਆਂ 'ਚ ਨਾ ਜਿਉਂਦਿਆਂ 'ਚ ਵੀ ਤੈਨੂੰ ਅਸੀਂ ਏਦਾਂ ਹੀ ਲਟਕਾ ਕੇ ਰੱਖਾਂਗੇ, ਐਂ ਕਰਾਂਗੇ। ਉਹ ਕਹਿੰਦਾ ਮੈਂ ਡਰਨ ਵਾਲਾ ਨਹੀਂ, ਮੈਂ ਦਬਦਾ ਨਹੀਂ, ਪਹਿਲਾਂ ਵੀ ਚੜ੍ਹਦੀਆਂ ਕਲਾਂ 'ਚ ਸੀ, ਮੈਂ ਹੁਣ ਵੀ ਚੜ੍ਹਦੀਆਂ ਕਲਾਂ 'ਚ ਹੀ ਰਹੂੰਗਾ। ਲੇਕਿਨ ਉਹਨੇ ਜਿਹੜਾ ਪੰਥ ਨੂੰ ਮਿਹਣਾ ਮਾਰਿਆ, ਦੋਸਤੋ ਮੈਂ ਪੰਥ ਨੂੰ ਬੇਨਤੀ ਕਰਦਾ, ਹੁਣ ਸੋਚਣਾ ਪੰਥ ਨੇ ਆ, ਹੁਣ ਸੋਚਣਾ ਪੰਥ ਨੇ ਆ ਕਿ ਕੀ ਮਤਲਬ ਜਥੇਦਾਰਾਂ ਦੀ ਪਿੱਠ ਤੇ ਖੜਨਾ ਜਾਂ ਫਿਰ ਸੁਖਬੀਰ ਬਾਦਲ ਦੀ ਪਿੱਠ ਤੇ ਖੜਨਾ। ਮੈਂ ਜ਼ਿਆਦਾ ਲੰਮੀ ਵੀਡੀਓ ਨਹੀਂ ਕਰਾਂਗਾ, ਪਰ ਸਿਰਫ ਇਸੇ ਗੱਲ ਦੇ ਜਵਾਬ ਲਈ ਤੁਹਾਨੂੰ ਅਪੀਲ ਕਰਾਂਗਾ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਜੇਕਰ ਅੱਜ ਟਾਰਗੇਟ ਕੀਤਾ ਗਿਆ, ਇਦੋਂ ਪਹਿਲਾਂ ਵੀ ਜਥੇਦਾਰਾਂ ਨੂੰ ਟਾਰਗੇਟ ਕੀਤਾ ਜਾਂਦਾ ਰਿਹਾ, ਲੇਕਿਨ ਇਸ ਵਾਰ ਜਿਸ ਤਰ੍ਹਾਂ ਇੱਕ ਸਾਬਕਾ ਅਕਾਲੀ ਵੱਲੋਂ, ਮੈਂ ਨਾਂ ਹੀ ਲੈ ਦਿੰਦਾ, ਵਲਟੋਹੇ ਵੱਲੋਂ ਜਿਸ ਤਰ੍ਹਾਂ ਉਹਨਾਂ ਨੂੰ ਟਾਰਗੇਟ ਕੀਤਾ ਗਿਆ, ਉਹਨਾਂ ਦੀਆਂ ਪੁਰਾਣੀਆਂ ਵੀਡੀਓ, ਉਹਨਾਂ ਦੇ ਪੁਰਾਣੇ ਮਸਲੇ ਕੱਢ ਕੱਢ ਲਿਆਂਦੇ ਗਏ, ਉਹਨਾਂ ਦੇ ਪੁਰਾਣੇ ਇੱਕ ਨਸ਼ੇਈ ਮਤਲਬ ਜਿਹੜਾ ਸਾਧੂ ਆਪਦੇ ਆਪ ਨੂੰ ਕਹਾਉਂਦਾ ਸੀਗਾ, ਉਹਦੇ ਵੱਲੋਂ ਇਲਜ਼ਾਮ ਲਗਾਏ ਗਏ, ਜਿਹੜਾ ਕਿ ਸਰਾਸਰ ਪਤਾ ਲੱਗ ਰਿਹਾ ਸੀਗਾ ਕਿ ਇਹਨਾਂ ਵੱਲੋਂ ਕੀਤਾ ਗਿਆਗਾ, ਔਰ ਉਹਨਾਂ ਦੀਆਂ ਵੀਡੀਓ ਕਲਿੱਪਾਂ ਬਣਾ ਬਣਾ ਕੇ ਪੇਸ਼ ਕੀਤੀਆਂ ਗਈਆਂ, ਜਾਲੀ ਪੇਜ, ਫੇਕ ਅਕਾਊਂਟ ਬਣਾ ਕੇ, ਜਿਵੇਂ ਕੱਲ ਹਰਪ੍ਰੀਤ ਸਿੰਘ ਨੇ ਕਿਹਾਗਾ ਕਿ ਚਾਰ ਫੇਕ ਅਕਾਊਂਟ ਬਣਾ ਕੇ, ਪੇਜ ਬਣਾ ਕੇ ਮੇਰੇ ਤੇ ਜਿਸ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਦੋਸਤੋ ਸ਼ਰਮਨਾਕ, ਬਹੁਤ ਹੀ ਇਹਨੂੰ ਆਪਾਂ ਸ਼ਰਮਨਾਕ ਕਹਿ ਸਕਦੇ ਹਾਂ। ਮੈਂ ਇਹ ਕਹਿ ਸਕਦਾਗਾ ਕਿ ਬਾਦਲ ਪਰਿਵਾਰ ਦਾ ਨਾਮ ਦੋ ਹਜ਼ਾਰ ਪੱਚੀ ਦੇ ਵਿੱਚ ਸੁਖਬੀਰ ਬਾਦਲ ਦਾ ਨਾਮ ਜਿਹੜਾ ਹਮੇਸ਼ਾ ਲਈ ਖਤਮ ਹੋ ਜਾਵੇਗਾ, ਜੋ ਉਹਨਾਂ ਦੇ ਕਾਰਨਾਮੇ ਨੇ। ਪਰ ਅਸੀਂ ਤਾਂ ਇਹੀ ਕਹਾਂਗੇ ਕਿ ਅਕਾਲੀ ਦਲ ਪੰਥ ਦੀ ਸਭ ਤੋਂ ਨੁਮਾਇੰਦਾ ਜਮਾਤ ਹੈ, ਉਹਨੂੰ ਪੂਰੀ ਸੁਰਜੀਤ ਕਰਨਾ ਚਾਹੀਦਾ, ਲੋਕਾਂ ਨੂੰ, ਪੰਥ ਨੂੰ, ਅਕਾਲੀ ਦਲ ਨੂੰ ਤਾਂ ਜਿਉਂਦਾ ਕਰਨਾ ਚਾਹੀਦਾ, ਪਰ ਜਿਨ੍ਹਾਂ ਨੇ ਇਹਨੂੰ ਮਿੱਟੀ ਦੇ ਵਿੱਚ ਰੋਲਿਆ ਗਾ ਸੁਖਬੀਰ ਬਾਦਲ ਵਰਗਿਆਂ ਨੂੰ, ਉਹਨਾਂ ਨੂੰ ਸਜ਼ਾ ਪੰਥ ਜ਼ਰੂਰ ਦੇਵੇ। ਲੇਕਿਨ ਮੈਂ ਦੁਬਾਰਾ ਫਿਰ ਬੇਨਤੀ ਇਹੀ ਕਰਾਂਗਾ, ਚਲੋ ਸਾਡੀ ਤਾਂ ਔਕਾਤ ਹੀ ਕੀ ਹੈਗੀ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਬਾਰੇ ਕੋਈ ਗੱਲ ਕਹੀਏ, ਪਰ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਜੋ ਹੁਕਮਨਾਮੇ ਦੋ ਦਸੰਬਰ ਨੂੰ ਕੀਤੇ ਸੀਗੇ, ਉਹਨੂੰ ਇੰਨ ਬਿੰਨ ਲਾਗੂ ਕਰਾਉਣ ਦੀ ਖਾਤਰ ਹਰ ਇੱਕ ਪੰਥਕ ਬੰਦੇ ਨੂੰ, ਹਰ ਇੱਕ ਪੰਥ ਦੇ ਬੰਦੇ ਨੂੰ ਡਟ ਕੇ ਖੜਨਾ ਚਾਹੀਦਾਗਾ। ਤੇ ਨਾਲ ਦੀ ਨਾਲ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾਉਣ ਵਾਲਿਆਂ ਦਾ ਕੀ ਹਾਲ ਹੋਇਆ ਆਪਾਂ ਸਾਰੇ ਜਾਣਦੇ ਹਾਂ। ਅੱਜ ਹਾਲਾਤ ਇਹ ਬਣ ਚੁੱਕੇ ਨੇ ਕਿ ਸਰੇਆਮ ਸਿੱਧਮ ਸਿੱਧਾ ਮੱਥਾ ਜਿਹੜਾ ਉਹਨਾਂ ਨੇ ਅਕਾਲ ਤਖਤ ਸਾਹਿਬ ਨਾਲ ਲਾਇਆ ਹੋਇਆਗਾ, ਉਹ ਹੁਣ ਆਪਾਂ ਨੂੰ ਪਤਾ ਸੱਚੇ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਤਖਤ ਹੈ ਇਹ। ਇਹ ਕੋਈ ਗਿਆਨੀ ਹਰਪ੍ਰੀਤ ਸਿੰਘ ਦਾ ਜਾਂ ਗਿਆਨੀ ਰਘਬੀਰ ਸਿੰਘ ਦਾ ਤਖਤ ਨਹੀਂ ਹੈਗਾ। ਉਹ ਮੌਕੇ ਮੌਕੇ ਤੇ ਸੇਵਾ ਨਿਭਾ ਰਹੇ ਨੇ। ਤਖਤ ਸ੍ਰੀ ਗੁਰੂ ਹਰਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ, ਉਹਦੇ ਨਾਲ ਮੱਥਾ ਲਾਉਣ ਵਾਲਾ ਅੱਜ ਤੱਕ ਕੋਈ ਕਾਮਯਾਬ ਨਹੀਂ ਹੋਇਆ ਹੈਗਾ। ਹਸਰ ਆਪਣੇ ਸਾਰਿਆਂ ਦੇ ਸਾਹਮਣੇ ਨੇ, ਉਹੋ ਹੀ ਹਸਰ ਹੁਣ ਹੋਣਗੇ, ਪਰ ਸਾਨੂੰ ਸਾਡਾ ਰੋਲ ਜਿਹੜਾ ਉਹ ਨਿਭਾਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।